ਆਹ ਦੇਖ ਲਓ ਬਾਈ, ਘੱਟ ਇਹ ਵੀ ਨਹੀਂ, ਨਿਗਾਹ ਲਾਓ, ਝਾਕੀ ਜਾਇਓ ਤੁਸੀਂ ਵੀ। ਆਹ ਦੇਖੋ, ਪਤੰਦਰ ਡਰਾਈਵਰ ਆਪ, ਪਾਇਲਟ ਬਾਹਰ ਖੜ੍ਹਾ ਅਤੇ ਆਹ ਬਾਰੀਆਂ ਜਿਹੀਆਂ ਪਹਿਲਾਂ ਬੰਦ ਕਰ ਦੇਣਗੇ। ਪਾਇਲਟ ਇਹ ਥੱਲੇ ਫਿਰਦਾ, ਉਹ ਬਾਅਦ ਤਾਕੀਆਂ ਖੜਕਾਈ ਜਾਣਗੇ, ਦੇਖੀ ਜਾਇਓ ਤੁਸੀਂ। ਲੈ ਇਹ ਚੱਕ ਬਈ, ਉਹ ਕਰਤੀ ਬੰਦ। ਇਹ ਆਪ ਆ ਫਿਰਦਾ ਹਜੇ ਪਤੰਦਰ। ਲੈ ਹੁਣ ਜਦੋਂ ਇਹਨੂੰ ਖਿਆਲ ਆਇਆ ਵੀ ਮੈਂ ਤਾਂ ਵਿੱਚ ਚੜ੍ਹਨਾ ਸੀ, ਹੁਣ ਸੋਚਦਾ ਲੈ ਵੀ ਕਿੱਥੋਂ ਦੀ ਚੜ੍ਹਾਂ। ਹੁਣ ਦੁਬਾਰੇ ਖੜਕਾਉਣ ਲੱਗ ਗਿਆ ਤਾਕੀਆਂ। ਹੁਣ ਕੋਈ ਖੋਲ੍ਹਦਾ ਨਹੀਂ ਪ੍ਰਾਹੁਣਾ। ਸਿਰਾ ਕਰ ਦਿੰਦੇ ਆ ਯਾਰ ਕਈ ਬੰਦੇ ਤਾਂ ਨਾ। ਆ ਖੜਕਾਈ ਜਾਂਦਾ ਤਾਕੀਆਂ ਖੜਾ, ਲੈ ਪਾਈ ਜਾਓ ਰੌਲਾ ਦੋਨੇ, ਹੁਣ ਕੋਈ ਨਹੀਂ ਸੁਣਦਾ।